ਗਰਲਸ਼ ਵਾਸਤੇ ਸਪੈਸ਼ਲ ਸੂਟ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਤੇ ਗਰਲਸ਼ ਵਾਸਤੇ ਵੀ ਸ਼ੇਪ ਗਲੇ ਵਾਲੇ ਹੈਂਡਵਰਕ ਦੇ ਸੂਟ ਔਰਗੈਂਜ਼ਾ ਦੇ ਆ ਚੁੱਕੇ ਨੇ। ਕਾਫੀ ਜ਼ਿਆਦਾ ਡਿਮਾਂਡ ਸੀ ਤੇ ਬਹੁਤ ਪਸੰਦ ਕੀਤੇ ਗਏ। ਇਸ ਵਾਰ ਇਹ ਵਾਲਾ ਸਟਾਕ ਵੀ ਆਇਆ ਜੀ, ਨਵੇਂ ਗਲੇ ਡਿਜ਼ਾਈਨ। ਇਹਨਾਂ ਦੀ ਸ਼ਰਟਾਂ ਦੇ ਉੱਪਰ ਬੂਟੀਆਂ ਆਉਣਗੀਆਂ ਤੇ ਔਰਗੈਂਜ਼ਾ ਦੇ ਦੁਪੱਟੇ ਆਉਣਗੇ। ਇਹ ਸ਼ਿਮਰ ਤੇ ਬਣੇ ਹੋਏ ਨੇ। ਕਾਫੀ ਜ਼ਿਆਦਾ ਸੂਟ ਆਪਾਂ ਐਡ ਕੀਤੇ ਨੇ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਜਿਹੜੇ ਆਪਾਂ ਐਡ ਕੀਤੇ ਹੋਏ ਨੇ ਸ਼ਿਮਰ ਦੇ ਸਪੈਸ਼ਲ। ਅੱਜ ਕੱਲ੍ਹ ਸ਼ਿਮਰ ਬਹੁਤ ਚੱਲ ਰਹੀ ਆ। ਸ਼ਿਮਰ ਦੀਆਂ ਸ਼ਰਟਾਂ ਹੁੰਦੀਆਂ ਜੀ, ਸਿਲਕ ਦੀਆਂ ਬਾਟਮ ਆਉਣਗੀਆਂ, ਨਾਲ ਸ਼ਿਫੋਨ ਦੇ ਦੁਪੱਟੇ ਨੇ। ਹੈਵੀ ਸੂਟ ਨੇ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲੇ ਸੂਟ ਕਰੇਪ ਦੇ ਉੱਪਰ ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਤੇ ਕਲਰ ਆਪਸ਼ਨ ਇਹਨਾਂ ਦੀ ਬਹੁਤ ਪਿਆਰੀ। ਇਹ ਬੁਟੀਕ ਸੂਟ ਆ ਜੀ, ਇਹ ਵੀ ਸ਼ਿਮਰ ਦੇ ਉੱਪਰ ਰੈਡੀ ਹੋਇਆ, ਇਹ ਵੀ ਤੁਸੀਂ ਲੈ ਸਕਦੇ ਹੋ। ਬਾਤ ਬਹੁਤ ਸੋਹਣਾ ਚਿਨੌਨ ਦਾ ਦੁਪੱਟਾ। ਇਹ ਵੀ ਹੈਵੀ ਸੂਟ ਹੈ ਜੀ, ਸਿਲਕ ਕਰੇਪ ਤੇ ਮਿਲ ਜਾਣਗੇ, ਨਾਲ ਬਹੁਤ ਸੋਹਣੇ ਇਹਨਾਂ ਦੇ ਹੈਵੀ ਦੁਪੱਟੇ ਹੋਣਗੇ। Full party wear designer suit ਨੇ। ਸ਼ਿਮਰ ਸਪੈਸ਼ਲ ਅੱਜ ਕੱਲ੍ਹ ਚੱਲ ਰਹੀ ਹੈ ਤੇ ਉੱਤੇ ਬਣਿਆ ਹੋਇਆ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਲੈ ਸਕਦੇ ਹੋ। Thank you ਜੀ।